ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਸ਼ਹਿਰ ਬਠਿੰਡੇ ਦੀ ਹੈ ਜੀ। ਤਿੰਨ ਤੁਹਾਨੂੰ ਝੋਟੀਆਂ ਦਿਖਾ ਦਾਂਗੇ ਮੱਝਾਂ, ਇੱਕ ਵਿੱਚ ਬੂਰੀ ਵੀ ਆ, ਇੱਕ ਤਾਜੀ ਸੂਈ ਵੀ ਤੇ ਦੋ ਗੱਭਣਾਂ, ਤੇ ਗਿਰਲੈਂਡੋ ਨਸਲ ਦੀ ਬੈੜ ਹੈਗੀ। ਪਹੁੰਚਾਂਗੇ ਬਾਈ ਜੱਗੀ ਕੋਲੇ ਸ਼ਹਿਰ ਬਠਿੰਡੇ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਠੀਕ ਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
79862 67446।
ਪਿੰਡ ਆਪਣਾ ਜੀ?
ਬਠਿੰਡਾ ਜੀ।
ਸ਼ਹਿਰ ਬਠਿੰਡਾ।
ਹਾਂਜੀ।
ਤੇ ਕਿਹੜਾ ਨਗਰ ਹੈ ਜੀ?
ਸਿਵੀਆਂ ਰੋਡ ਆ ਵੀਰੇ, ਚੇਤਾ ਸਿੰਘ ਬਸਤੀ ਆਪਣੇ ਹਰਦੇਵ ਨਗਰ ਗਲੀ ਨੰਬਰ 1।
ਓਕੇ, ਤੇ ਵਪਾਰ ਦਾ ਕੰਮ ਆ, ਪਸ਼ੂ ਸਾਫ ਸੁਥਰਾ ਹੁੰਦਾ ਹਨਾ।
ਹਾਂ ਵੀਰੇ।
ਅੱਜ ਫਿਰ ਚਾਰ ਦਿਖਾ ਦੇਣੇ ਆ ਬਾਈ।
ਅੱਜ ਚਾਰ ਦਿਖਾ ਦੇਂਗੇ ਬਾਈ।
ਤੇ ਜੱਗੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਬਾਈ, ਕਦੋਂ ਸੂਈ ਹੈ ਤੇ ਮਗਰ ਵੱਛੀ ਹੈ?
ਇਹਨੂੰ ਹਫਤਾ ਹੋ ਗਿਆ ਬਾਈ ਸੂਈ ਨੂੰ।
ਗਿਰਲੈਂਡੋ ਚ ਆ ਗਈ ਹਨਾ।
ਹਾਂ, ਗਿਰਲੈਂਡੋ 'ਚ।
ਤੇ ਵੀਰੇ ਕਿੰਨਾ ਦੁੱਧ ਆ ਰੈਡੀ?
ਇਸ ਟਾਈਮ ਵੀਰੇ 20 ਕਿਲੋ ਆ, ਕੋਈ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਧਾਰਾਂ ਧੂਰਾਂ ਤੁਸੀਂ ਆਇਓ ਆਪਦੀਆਂ ਮਾਰ ਕੇ ਲੈ ਕੇ ਜਾਇਓ, ਤੇ ਦੋ ਟਾਈਮ ਚੋਵੋ, ਚਾਰ ਟਾਈਮ ਚੋਵੇ, ਜਦੋਂ ਮਰਜ਼ੀ ਇਹਨੂੰ ਚੋਵੋ ਆ ਕੇ ਬਾਈ ਕਹਿੰਦਾ। ਤੇ ਬਾਕੀ ਦੀ ਗੱਲ ਮੈਂ ਵੀ ਆਪਦੇ ਕੰਨੋਂ ਦੱਸ ਦਿਆਂ, ਇਧਰ ਨੂੰ ਲੈ ਚਲੋ ਜੀ। ਬਾਈ ਦੇ ਪਸ਼ੂ ਨਾ ਜਮਾ ਸਾਫ ਸੁਥਰੇ ਤੇ ਦੁੱਧ ਜਿੰਨਾ ਕਹਿਤਾ ਉਨਾ ਹੀ ਹੋਆ ਨਾ ਬਾਈ ਜੱਗੀ।
ਹਾਂ ਵੀਰੇ, ਉਨਾ ਹੀ ਹੋਊਗਾ ਜਿੰਨੀ ਆਪਾਂ ਗੱਲ ਕਹਿਤੀ।
ਗਿਰਲੈਂਡੋ ਜਾ ਗਈ ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 2 ਵਜੇ ਦਾ, ਤੇ 8 ਨੂੰ ਫਿਰ ਭਰ ਜਾਂਦੀ ਹੈ ਪੂਰੀ।
ਮੈਂ ਕਹਿੰਦਾ ਬਾਈ ਤੁਰਿਆ ਨਹੀਂ ਜਾਂਦਾ ਬੈਠ ਤੋਂ।
ਲਿਆਓ ਵੀਰੇ, ਲਿਆਓ, ਮੋੜ ਲਿਓ। ਚੰਗੀ ਹੈ ਜੀ, ਦੁੱਧ 20 ਕਿਲੋ ਫਿਰ ਮਿਣ ਕੇ ਦੇ ਦਾਂਗੇ।
ਮੈਂ ਕਹਿੰਦਾ ਬਾਈ ਦੋ ਟਾਈਮ ਚ ਹੋਵੇ ਅਗਲਾ, ਚਾਰ ਟਾਈਮ ਚ ਹੋਵੇ।
ਤੇ ਕਿੰਨੇ ਦਿਨਾਂ ਦਾ ਸੂਆ?
ਇਹ ਵੀਰੇ ਹਫਤੇ ਦਾ ਸੂਆ।
ਤੇ ਮਗਰ ਵੱਛੀ ਤੇ ਮਿਲਦੀ ਮੁਲਦੀ ਇੱਕ ਨੰਬਰ।
ਮੈਂ ਕਹਿੰਦਾ ਬਾਈ ਚਾਹੇ ਅੱਧਾ ਪੌਣਾ ਘੰਟਾ ਘੰਟਾ ਬੈਠਾ ਰਿਹਾ ਥੱਲੇ।
ਤੇ ਬਾਕੀ ਦੀ ਗੱਲ ਆਪਾਂ ਨੂੰ 15-20 ਮਿੰਟ ਬੀਹੀ ਚ ਜਮਾ ਧੁੱਪੇ ਬੰਨੀ ਨੂੰ ਹੋ ਗਿਆ, ਗਰਮੀ ਨਹੀਂ ਮੰਨਦੀ।
ਹਾਂ ਹਾਂ, ਨਾ ਨਾ ਜੀ ਨਾ, ਗਰਮੀਆਂ ਦਾ ਕੰਮ ਹੀ ਨਹੀਂ ਬਾਈ।
ਤੇ ਕੀ ਰੇਟ ਆ ਗਿਆ ਜੱਗੀ ਇਹਦਾ ਬਾਈ?
ਇਹਦਾ ਬਾਈ ਲੈਣ ਦੇਣ 67,000 ਰੁਪਇਆ ਵੀਰੇ।
ਧਾਰਾਂ ਧੂਰਾਂ ਓਕੇ ਆ, 20 ਕਿਲੋ ਮਿਣ ਕੇ ਦੇ ਦਿਆਂਗੇ।
ਮੈਂ ਕਹਿੰਦਾ ਜਮਾ ਵੀਰੇ, ਜਮਾ ਮੈਂ ਕਿਹਾ।
ਆ ਜਾਓ। ਤੇ ਹੁਣ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ, ਬੋਲਿਓ ਖਾਲੀ ਆ ਫਿਰ ਤੜਕੇ?
ਹਾਂ ਵੀਰੇ, ਬੋਲਾ ਖਾਲੀ ਇਸ ਟਾਈਮ।
ਤੇ ਕਿੰਨੇ ਕੁ ਦੁੱਧ ਤੇ ਚੱਲੂਗੀ ਇਹ, ਕਿਹੜਾ ਸੂਆ?
ਇਹ ਵੀਰੇ 21 ਕਿਲੋ ਦੀ ਆਪਾਂ ਓਟ ਲਵਾਂਗੇ ਇਹਦੀ।
ਓਕੇ, ਤੇ ਥਣ ਲੇਵੇ ਦੀ ਪੂਰੀ ਸਾਫ ਆ।
ਹਾਂਜੀ, ਥਣ ਲੈਵੇ ਦੀ ਪੂਰੀ ਸਾਫ ਆ ਵੀਰੇ।
ਖੋਲ ਵੀਰੇ ਇਹਨੂੰ ਵੀ, ਖੋਲ ਲਾ।
ਮੱਝ ਮੇਰੀ ਗੱਲ ਥੋੜੀ ਲੱਸੀ ਐਤਕੀ, ਠੀਕ ਹੈ ਨਾ? 21 ਕਿਲੋ ਦੀ ਫਿਰ ਵੀ ਓਟ ਹੈ। ਕੋਈ ਬੰਦਾ ਮੇਰੇ ਨਾਲ 50,000 ਰੁਪਇਆ ਸਾਈ ਕਰ ਲੇ, ਠੀਕ ਹੈ ਨਾ, ਆਪਾਂ 21 ਕਿਲੋ ਚਵਾ ਕੇ ਦੇ ਦਿਆਂਗੇ।
ਓਕੇ, ਵੱਡੇ ਕੱਦ ਦੀ ਆ ਗਈ, ਵੱਡੇ ਲੇਵੇ ਦੀ ਆ ਗਈ।
ਹਾਂ
ਬਾਈ ਦੀ ਇੱਕ ਖਾਸੀਅਤ ਆ, ਦੁੱਧ ਨਹੀਂ ਰੋਕਣਾ, ਭਾਵੇਂ ਦੀ ਵਿਕੇ ਚਾਹੇ ਨਾ ਵਿਕੇ ਹਨਾ।
ਹਾਂ, ਦੁੱਧ ਨਹੀਂ ਰੋਕਦੇ ਆਪਾਂ ਬਾਈ।
ਹਾਂ, ਓਕੇ ਆ ਜਮਾ। ਤੇ ਬਾਕੀ ਦੀ ਗੱਲ ਮਗਰ ਕੱਟਾ ਜੇ ਵੀਰੇ
ਮਗਰ ਕੱਟਾ ਵੀਰੇ, ਕੱਟਾ ਵੀ ਜੇ ਕੋਈ ਬੰਦਾ ਛੱਡਣਾ ਚਾਹਵੇ ਤਾਂ ਛੱਡ ਸਕਦਾ।
ਇੱਧਰ ਨੂੰ ਲੈ ਕੇ ਚੱਲ।
ਆਪਾਂ 20,000 ਦਾ ਕੱਟਾ ਰੱਖ ਲਾਂਗੇ। ਲక్ష్ਮੀ ਡੇਅਰੀ ਫਾਰਮ ਅਸ਼ੋਕ ਦਾ ਵੀਰੇ ਬੋਲ ਉਹ।
ਓਕੇ, ਤੇ ਬਾਈ ਜੀ ਜਿਹੜੀ ਇਹ ਮੱਝ ਹੈਗੀ ਰਾਤ ਸੂਈ ਆ, 10 ਵਜੇ ਜੇਰ ਕੰਪਲੀਟ ਆ।
ਰਾਤ ਸੂਈ ਆ ਵੀਰੇ 10 ਵਜੇ, ਜੇਰ ਕੰਪਲੀਟ ਆ ਵੀਰੇ। ਵੀਡੀਓ ਵੀਰੇ ਇਸ ਟਾਈਮ ਸਵੇਰੇ 3 ਕਿਲੋ ਬੋਲਾ ਚੋਇਆ ਆਪਾਂ,
ਕਿੰਨਾ ਕੁ ਬੋਲਾ ਕੱਢਿਆ ਇਹ ਫਿਰ? ਮੋੜ ਲਿਓ ਜੀ। 3 ਕਿਲੋ। ਓਕੇ, 3 ਕਿਲੋ ਬੋਲਾ ਚੋਇਆ।
3 ਕਿਲੋ ਕਟਰੂ ਚੰਗਾ ਕੇ।
ਜੱਗੀ ਦੁੱਧ ਫਿਰ ਕੱਢ ਦੂਗੀ ਇਹਨਾਂ ਬਾਈ?
ਕੋਈ ਨੀ, ਕੋਈ ਨੀ, ਬੰਨ ਦੇ ਹੈ ਵੀਰੇ।
ਕੱਢ ਦੂ ਇਹਨਾਂ ਦੁੱਧ ਜਮਾ?
ਹਾਂ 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 ਹਾਂ, ਜਮਾ
ਓਕੇ ਓਕੇ ਓਕੇ।
ਖੜੇ
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ, ਮਗਰ ਕੱਟਾ।
ਬਈ ਬੱਚੀ ਪਰੇ ਕਰਕੇ ਬੰਨ ਮੰਡੀ ਵਾਲੇ।
ਧਾਰਾਂ ਧੂਰਾਂ ਤਾਂ ਫਿਰ ਲੇਵਾ ਤਾਂ ਇਹ ਚ ਬਹਿੜਾ ਵਰਗਾ ਹਨਾ।
ਮੈਂ ਕਹਿੰਦਾ ਬਾਈ ਯਾਰ, ਜਦੋਂ ਸ਼ਾਮ ਨੂੰ ਭਰਦੀ ਆ ਨਾ ਵੈੜ, ਉਹ ਦੇਖਣ ਵਾਲੀ ਹੁੰਦੀ ਆ ਬਾਈ।
ਤੇ ਬਾਈ ਇਹਦਾ ਕੀ ਰੇਟ ਆ ਗਿਆ ਜੱਗੀ ਲੈਣ ਦੇਣ?
ਇਹਦਾ ਵੀਰੇ 2.30 ਲਵਾਂਗੇ ਬਾਈ ਆਪਾਂ ਜਮਾ।
2,30,000 ਰੁਪਇਆ।
ਹਾਂ, ਮਾਨਤਾ ਨਹੀਂ ਆ ਬਾਈ, ਬਸ ਇਹ ਨਾ 21 ਕਿਲੋ ਆਪਣੇ ਨਾਲ ਕੋਈ ਬੰਦਾ 50,000 ਰੁਪਏ ਸਹੀ ਕਰ ਲੇ, 21 ਕਿਲੋ ਮੈਂ ਚਵਾ ਕੇ ਦਊਂਗਾ ਬਾਈ।
ਮਾਨਦਾਨ ਦਿੱਤਾ ਵਾ, ਮਾਨ ਆਪਾਂ ਨੂੰ ਇਹ ਤੇ।
ਮਾਨ ਆ ਵੀਰੇ ਪੂਰਾ ਵਾ।
ਤੇ ਵੀਰੇ ਹੁਣ ਜਿਹੜੀ ਬੂਰੀ ਆ,
ਬੂਰੀ ਵੀਰੇ ਮੇਰੀ ਗੱਲ ਸੁਣ ਲਓ, ਬੂਰੀ ਦੀ ਆਪਾਂ ਪਹਿਲਾਂ ਵੀਡੀਓ ਬਣਾਈ ਆ ਪਹਿਲਾਂ ਵੀ।
ਕੱਚੀ ਸੀ
ਠੀਕ ਹੈ ਨਾ, ਕੱਚੀ ਸੀਗੀ। ਹੁਣ ਬੈੜ ਚੱਲ ਪਈ ਹੈ, ਹੁਣ ਆਪਣੇ ਝੋਟੀ ਚੱਲ ਪਈ ਹੈ ਵੀਰੇ। ਠੀਕ ਹੈ ਨਾ, ਹੁਣ ਲਊਗੀ 5 ਤੋਂ 7 ਦਿਨ ਲੈ ਜੇ, 10 ਦਿਨ ਲੈ ਜੇ ਵੀਰੇ।
ਓਕੇ, ਤੇ ਜੱਗੀ ਕਿਹੜਾ ਸੂਆ ਬਾਈ?
ਠੀਕ ਹੈ ਨਾ? ਇਹ ਦੂਜਾ ਸੂਆ ਸੂਣੀ ਹੈ ਵੀਰੇ ਝੋਟੀ ਇਹ।
ਦੂਜਾ ਸੂਆ, ਤੇ ਲੇਵਾ ਲੂਆ ਬੜਾ ਪੱਟਣ ਲੱਗੀ ਹੈ ਨਾ।
ਲੇਵਾ ਲੂਆ ਬਾਈ ਹੁਣ ਲਾਉਣ ਲੱਗ ਪਈ ਆ ਹੁਣ, ਤੁਸੀਂ ਆਹ ਦੇਖੋ।
ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ ਇਹ?
ਦੁੱਧ ਵੀਰੇ 12-13 ਕਿਲੋ ਦੀ ਗਾਰੰਟੀ ਆਪਣੀ ਖੁੱਲਾ।
ਤੇ ਕੀ ਰੇਟ ਆ ਗਿਆ ਜੱਗੀ ਇਹਦਾ?
ਇਹਦਾ ਵੀਰੇ ਲੈਣ ਦੇਣ 1.10 ਆ ਬਾਈ।
ਇੱਕ ਜਮਾ ਜਾਇਜ਼ ਰੇਟ ਆ ਹਨਾ। ਬਾਕੀ ਬੂਰੀ ਚ ਆ ਗਈ, ਚੰਗੀ ਹੈ ਜੀ, ਤੇ ਥਣ ਲੇਵਾ ਚੰਗਾ।
ਜਿਹਦੇ ਬਾਈ ਤਿਆਰ ਹੋਊਗੀ ਨਾ, ਪੰਡ ਲੈ ਕੇ ਤੁਰੀ ਜਾਣੀ ਝੋਟੀ ਤੋਂ, ਆਹ ਦੇਖ ਲਓ।
ਆ ਦੇਖੋ ਹੁਣ ਵੀ ਚੰਗਾ ਕਰੇ। ਕਿੰਨੇ ਕੁ ਦਿਨ ਕੱਟ ਜੂ ਹੁਣ ਜੱਗੀ?
ਹਫਤਾ 10 ਦਿਨ ਕੱਟੂਗੀ ਵੀਰੇ।
ਹਫਤਾ ਤੋਂ 10 ਦਿਨ ਕੱਟ ਜਾਣੇ ਨੇ। ਚੰਗੀ ਹੈ ਜੀ, ਮੋੜ ਲਿਓ ਵੀਰੇ। ਓਕੇ ਜੀ।
ਅਜੇ ਬਣੀ ਆਉਂਦੀ ਆ, ਥੱਲੋਂ ਬਣਨ ਲੱਗ ਪਈ ਹੈ ਝੋਟੀ ਦਾ, ਝੋਟੀ ਤੁਰਿਆ ਨਹੀਂ ਜਾਣਾ ਬਾਈ।
ਉਹ 1 ਲੱਖ 10 ਹਜ਼ਾਰ ਰੁਪਏ। ਤੇ ਹੁਣ ਜਿਹੜੀ ਆਪਾਂ ਲਾਸਟ ਤੇ ਦੇਖੀ ਜਾਂਦੇ ਆ, ਬੰਦ ਹੋਈ ਇਹਨੂੰ।
ਇਹ ਤਾਂ ਵੀਰੇ ਇਹਦੀ ਪਹਿਲਾਂ ਵੀਡੀਓ ਪਾਈ ਸੀ, ਇਹ ਵੀ ਥੋੜੀ ਕੱਚੀ ਸੀਗੀ।
ਤੇ ਇਹ ਕਿੰਨੇ ਦਿਨ ਕੱਟ ਜੂ ਹੁਣ?
ਇਹ ਵੀਰੇ 5 ਤੋਂ 4 ਦਿਨ ਲਊਗੀ ਹੁਣ ਤਾਂ, ਹੁਣ ਤਾਂ ਤਿਆਰੀ ਹੈ।
ਕੀ ਰੇਟ ਆ ਜੱਗੀ ਇਹਦਾ? ਇਹਦਾ ਕੀ ਰੇਟ?
ਇਹਦਾ ਬਾਈ ਲੈਣ ਦੇਣ ਮੇਰੀ ਆ ਸੁਣ ਲਾ ਵੀ ਆਪਾਂ ਲੈਣ ਦੇਣ 95,000 ਰੁਪਏ ਲੈਣਾ ਬਾਈ ਬੂਟੇ ਦਾ।
ਚੰਗੀ ਆ ਨਾ ਮੈਂ।
ਹਾਂ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਬੂਰੀ ਵੀ ਦਿਖਾਤੀ ਤੁਹਾਨੂੰ, ਗਿਰਲੈਂਡੋ ਦਿਖਾਤੀ। ਲਾਸਟ ਤੇ ਆਪਾਂ ਮੁਰ੍ਹਾ ਨਸਲ ਦੀ ਮੱਝ ਆ ਗਈ, ਚਾਰ ਵੀ ਵਾਲ ਇਹਦੀ ਪੂਛ ਦੇ ਵਿੱਚ ਚਿੱਟੇ ਨਹੀਂ ਹਨਾ।
ਨਾ ਨਾ ਵੀਰੇ ਨਾ ਤੇ
ਓਕੇ ਜੀ। ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ।
ਬਾਕੀ ਜਮਾ ਉਹ ਹੈ, ਠੰਡੀ ਸੀਲ ਆ।
ਪਿਓਰ ਜੈਡ ਬਲੈਕ। ਕਿੰਨੇ ਦਿਨ ਕੱਟ ਜੂ ਜੱਗੀ?
5 ਤੋਂ 4 ਦਿਨ ਲਊਗੀ ਵੀਰੇ ਇਹ।
ਕੀ ਰੇਟ ਦੱਸਿਆ ਸੀ ਇਹਦਾ?
ਇਹਦਾ 95,000 ਰੁਪਏ ਲੈਣਾ ਬਾਈ, ਕੋਈ ਬੰਦਾ ਇਹ ਨਾ ਕਹੇ ਬਈ ਹਾਂ ਯਾਰ ਇਹ 90 ਲਾ ਲਾ ਜਾਂ 92 ਲਾ ਲਾ।
ਜਮਾ ਜਾਇਜ਼ ਰੇਟ ਆ ਯਾਰ, ਜਮਾ ਜਾਇਜ਼ ਰੇਟ ਆ ਹਨਾ।
ਹਾਂ, ਇਸ ਤੋਂ ਬਾਅਦ ਤਾਂ ਬਾਈ ਰੱਬ ਦਾ ਨਾਂ ਹੀ ਆ ਫਿਰ।
ਆ ਦੇਖੋ ਜੀ। ਓਕੇ ਜੀ, ਮੋੜ ਲਿਆ ਵੀਰੇ। 95,000 ਤੇ ਬੂਰੀ ਝੋਟੀ ਦਾ 1,10,000 ਰੁਪਿਆ ਹਨਾ ਜੱਗੀ ਵੀਰੇ?
ਹਾਂ ਵੀਰੇ।
ਤੇ ਇਹਦਾ ਹੈਗਾ 2 ਲੱਖ ਕਿੰਨਾ?
2.30 ਵੀਰੇ। ਇਹਦਾ 2.30 ਲੈਣਾ, ਬੰਦਾ 50,000 ਰੁਪਏ ਸਾਈ ਕਰ ਲਿਆ ਆਪਣੇ ਨਾਲ, ਜਿੱਦੇ 21 ਕਿਲੋ ਦੁੱਧ ਹੋਇਆ ਉਹਦੇ ਲੈ ਜਾ ਭਰਾਂ ਦੀ।
2.30 ਤੇ ਤੇ ਗਰਲੈਂਡੋ ਦੇ ਕਿੰਨੇ ਸੀਗੇ? 65 67 ਤੇ 20 ਕਿਲੋ ਦੁੱਧ ਰੈਡੀ ਆ।
ਗਰਲੈਂਡੋ ਦਾ 67,000 ਰੁਪਏ ਵੀਰੇ, 20 ਕਿਲੋ ਦੁੱਧ ਰੈਡੀ।
ਨੰਬਰ ਫੇਰ ਬੋਲ ਦੇ ਬਾਈ।
89862 67446।
ਪਿੰਡ ਸ਼ਹਿਰ ਬਠਿੰਡਾ ਜੀ, ਤਹਿਸੀਲ ਵੀ ਬਠਿੰਡਾ ਜੀ, ਤੇ ਹਰਦੇਵ ਨਗਰ ਚ ਆਪਣਾ ਘਰ ਹਨਾ ਬਾਈ, ਸਿਵਿਆਂ ਰੋਡ ਤੇ।
ਹਾਂ ਹਾਂ ਚੱਲ, ਹਾਂ ਵੀਰੇ, ਚੱਲ ਬੰਦੇ ਬਟਨ ਅੰਦਰ।
ਤੇ ਚੰਗੇ ਸਾਰੇ ਨਗ ਆ ਗਏ, ਤੇ ਸਾਰਿਆਂ ਦੀ ਜਾਣਕਾਰੀ ਤੁਸੀਂ ਫੁੱਲ ਬਾਈ ਤੋਂ ਲੈ ਕੇ ਫੇਰ ਸੌਦਾ ਕਰਨਾ। ਧੰਨਵਾਦ ਜੀ।